ਡੋਗਰਾ ਕਹਿੰਦਾ ਧਿਆਨ ਸਿੰਘ ਸ਼ੇਰੇ ਪੰਜਾਬ ਨੂੰ, ਸ਼ੇਰੇ ਪੰਜਾਬ ਤੁਸੀਂ ਕਮਰ ਕਸਾ ਨਾ ਕਰਿਆ ਕਰੋ। ਕਹਿੰਦਾ ਕਿਉਂ ਕਮਰ ਕਸਾ ਕਿਉਂ ਨਾ ਕਰਿਆ ਕਰਾਂ? ਕਹਿੰਦਾ ਇਹ ਤਾਂ ਨੌਕਰ ਕਰਦੇ ਹੁੰਦੇ ਆ। ਤੇ ਕਹਿੰਦਾ ਮੈਂ ਕੀ ਆ, ਖਾਲਸੇ ਦਾ ਨੌਕਰ ਹੀ ਆ। ਸਾਡਾ ਰਾਜਾ ਕਿਹੜੇ ਕੱਪੜੇ ਪਾਉਂਦਾ ਸੀ? ਐਮਲੀ ਈਡਨ ਆਪਦੀ ਭੈਣ ਨੂੰ ਚਿੱਠੀਆਂ ਲਿਖਦੀ ਹੈ, ਜਿਹੜੀ ਕਿਤਾਬ ਛਪੀ ਹੈ ਅਪ ਦੀ ਕੰਟਰੀ, ਉਹਦੇ ਚ ਉਹਨੂੰ ਉਹਦੀ ਭੈਣ ਪੁੱਛਦੀ ਹੈ ਵੀ ਕਿਹੋ ਜਿਹਾ ਸ਼ੇਰੇ ਪੰਜਾਬ ਰਾਜਾ?
ਹੂੰ ਹੂੰ ਹੂੰ
ਕਹਿੰਦੀ ਇਹਨੂੰ ਡਰੈਸ ਸੈਂਸ ਨਹੀਂ ਹੈਗੀ, ਕੱਪੜੇ ਨਹੀਂ ਪਾਉਣੇ ਆਉਂਦੇ।
ਅੱਛਾ।
ਤੁਸੀਂ ਦੇਖੋ ਗੋਰਿਆਂ ਨੂੰ ਉਦੋਂ ਪਤਾ ਸੀ, ਉਦੋਂ ਕਮੈਂਟ ਕਰਨ ਲੱਗ ਗਏ ਸੀ। ਉਹਨਾਂ ਦੀ ਡਰੈਸ ਸੈਂਸ ਹੋਰ ਸੀ ਨਾ, ਉਹਨਾਂ ਦੀ ਡਰੈਸਿੰਗ ਸੈਂਸ ਹੋਰ ਤਰੀਕੇ ਦੀ ਸੀ।
ਹੂੰ ਹੂੰ ਹੂੰ
ਕਿਉਂ? ਉਹਦੀ ਭੈਣ ਪੁੱਛਦੀ ਹੈ, ਕਹਿੰਦੀ ਵੀ ਇਹ ਆਲਮੋਸਟ ਉਹੀ ਕੱਪੜੇ ਹੁੰਦੇ ਆ ਇਹਦੇ ਜਿਹੜੇ ਦਰਬਾਰ 'ਚ ਹੋਰ ਲੋਕਾਂ ਦੇ ਹੁੰਦੇ ਆ, ਤੇ ਐਂ ਇਹਦੇ ਕੱਪੜਾ ਲਪੇਟਿਆ ਹੁੰਦਾ ਤੇ ਤਕਰੀਬਨ ਉਵੇਂ ਹੀ ਆਉਂਦਾ। ਕਹਿੰਦੀ ਇਹਨੂੰ ਬਹਿਣਾ ਨਹੀਂ ਆਉਂਦਾ, ਟੇਬਲ ਮੈਨਰਸ ਹੈ ਨਹੀਂ, ਕਹਿੰਦੀ ਐਂ ਕਰਕੇ ਬਹਿ ਜਾਂਦਾ,
ਲੱਤ ਉੱਪਰ ਕਰਕੇ, ਹਾਂ।
ਉਹਦਾ ਸਟਾਈਲ ਸੀ। ਫਿਰ ਕਹਿੰਦੀ ਸਿੱਖ- ਸਿੱਖਾਂ 'ਚ ਕਹਿੰਦੀ ਟੇਬਲ ਮੈਨਰਸ ਹੈ ਨਹੀਂ। ਹੁਣ ਉਹਨੂੰ ਕੌਣ ਦੱਸੇ ਵੀ ਸਿੱਖਾਂ 'ਚ ਤਾਂ ਟੇਬਲ ਹੀ ਹੈ ਨਹੀਂ, ਪੰਗਤ ਹੈ।
<laughs> ਸਹੀ।
ਮਸਲਾ ਇਹ ਹੈ ਭੈਣੇ, ਜਿਹੜਾ ਕੁਰਸੀਆਂ ਮੇਜ਼ਾਂ ਦੇ ਰੌਲੇ ਚੱਲੇ ਆ ਬਾਹਰਲੇ ਦੇਸ਼ਾਂ 'ਚ, ਗੁਰਦੁਆਰਿਆਂ 'ਚ ਲਾਉਣ ਦੇ, ਕਿੱਥੋਂ ਆਏ ਆ?
ਹੂੰ ਹੂੰ
ਜੇ ਮੇਰੇ ਗੋਡੇ ਖਰਾਬ ਹੋ ਗਏ, ਮੇਰੇ ਗੋਡਿਆਂ ਨੂੰ ਸਮੱਸਿਆ ਹੋ ਗਈ, ਤਾਂ ਮਹਾਰਾਜ ਅੱਗੇ ਅਰਦਾਸ ਕਰਾਂ, ਮਹਾਰਾਜ ਮੇਰੇ ਗੋਡੇ ਖਰਾਬ ਹੋ ਗਏ, ਮੇਰੇ ਤੋਂ ਗੁਰਦੁਆਰੇ 'ਚ ਬੈਠਾ ਨਹੀਂ ਜਾਂਦਾ, ਗੋਡੇ ਠੀਕ ਕਰੋ। ਇਹ ਥੋੜਾ ਕਹਿਣਾ ਮਹਾਰਾਜ ਕੁਰਸੀਆਂ ਲਵਾ ਦਿਓ ਇੱਥੇ।
ਹੂੰ।
ਪਰੰਪਰਾ ਥੋੜਾ ਬਦਲਣੀ ਆ ਆਪਦੀ।